ਚੰਡੀਗੜ੍ਹ ਦੇ ਵਿੱਚ ਵੀ ਪੁਲਿਸ ਵੱਲੋਂ ਵੱਡੇ ਪੱਧਰ ਦੇ ਉੱਤੇ ਸਰਚ ਅਭਿਆਨ ਚਲਾਇਆ ਗਿਆ। ਦੱਸ ਦਈਏ ਕਿ ਟਰਾਈ ਸਿਟੀ ਦੇ ਵਿੱਚ ਨਸ਼ਾ ਤਸਕਰਾਂ ਦਾ ਮਨੋਬਲ ਇੰਨਾ ਉੱਚਾ ਹੋ ਗਿਆ ਕਿ ਉਹ ਦਿਨ ਰਾਤ ਕੰਮ ਕਰਨ ਦੀ ਬਜਾਏ ਆਪਣੇ ਨਸ਼ੇ ਦੇ ਕਾਰੋਬਾਰ ਨੂੰ ਵਧਾ ਰਹੇ ਨੇ। ਉੱਥੇ ਹੀ ਨਸ਼ਾ ਤਸਕਰਾਂ ਨੂੰ ਰੋਕਣ ਅਤੇ ਉਹਨਾਂ ਦੇ ਉੱਤੇ ਸਕੰਜਾ ਕੱਸਣ ਦੇ ਲਈ ਚੰਡੀਗੜ੍ਹ ਸੈਕਟਰ ਉਨਤਾਲੀ ਥਾਣੇ ਦੀ ਪੁਲਿਸ ਨੇ ਸੈਕਟਰ ਅਠੱਤੀ ਦੇ ਜਿਹੜੀ ਕਲੋਨੀ ਹੈ ਉਸ ਨੂੰ ਚਾਰੇ ਪਾਸਿਓਂ ਸੀਲ ਕਰਕੇ ਤਲਾਸ਼ੀ ਮੁਹਿੰਮ ਸ਼ੁਰੂ ਕੀਤੀ ਹੈ। ਉੱਥੇ ਹੀ ਕਲੋਨੀ ਨੂੰ ਚਾਰੇ ਪਾਸਿਓਂ ਸੀਲ ਕਰਕੇ ਇਹ ਤਲਾਸ਼ੀ ਅਭਿਆਨ ਹੈ ਜਿਹੜਾ ਚਲਾਇਆ ਗਿਆ। ਦੱਸ ਦਈਏ ਕਿ ਥਾਣਾ ਸਦਰ ਦੀ ਪੁਲਿਸ ਵੱਲੋਂ ਕੀਤੀ ਗਈ ਜਾਂਚ ਦੇ ਦੌਰਾਨ ਕੁਝ ਅਜਿਹੇ ਵਿਅਕਤੀ ਵੀ ਸਾਹਮਣੇ ਆਏ ਨੇ ਜਿਨ੍ਹਾਂ ਦੇ ਖਿਲਾਫ ਐਨ ਡੀ ਪੀ ਐਸ ਐਕਟ ਯਾਨੀ ਕਿ ਨਸ਼ਾ ਤਸਕਰੀ ਦੇ ਕੇਸ ਦਰਜ ਕੀਤੇ ਗਏ ਨੇ। ਉੱਥੇ ਪੁਲਿਸ ਨੇ ਉਹਨਾਂ ਦੇ ਮੋਬਾਈਲ ਫੋਨ ਵੀ ਜ਼ਬਤ ਕਰ ਲਏ ਨੇ ਅਤੇ ਉਹਨਾਂ ਦੇ ਘਰਾਂ ਦੀ ਚੈਕਿੰਗ ਵੀ ਕੀਤੀ ਗਈ ਹੈ ਅਤੇ ਇਸ ਚੈਕਿੰਗ ਦੇ ਦੌਰਾਨ ਕੁਝ ਅਜਿਹੀਆਂ ਔਰਤਾਂ ਅਤੇ ਮਰਦਾਂ ਨੂੰ ਵੀ ਕਾਬੂ ਕੀਤਾ ਗਿਆ ਜਿਨ੍ਹਾਂ ਤੇ ਪਹਿਲਾਂ ਵੀ ਕਈ ਮਾਮਲੇ ਦਰਜ ਨੇ। ਉੱਥੇ ਹੀ ਸੈਕਟਰ ਉਨਤਾਲੀ ਥਾਣੇ ਦੇ ਇੰਚਾਰਜ ਨਰਿੰਦਰ ਸਿੰਘ ਪਟਿਆਲ ਨੇ ਦੱਸਿਆ ਕਿ ਇਹਨਾਂ ਨੂੰ ਨਸ਼ਾ ਵੇਚਣ ਵਾਲਿਆਂ ਅਤੇ ਅਪਰਾਧੀਆਂ ਦੇ ਨਾਲ ਸੰਬੰਧਿਤ ਕਈ ਮਾਮਲਿਆਂ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ। ਉੱਥੇ ਹੀ ਸਿਗਰਟ ਨੋਸ਼ੀ ਅਤੇ ਚੋਰੀ ਦੇ ਵਾਹਨਾਂ ਦੀਆਂ ਸ਼ਿਕਾਇਤਾਂ ਪੁਲਿਸ ਨੂੰ ਲਗਾਤਾਰ ਮਿਲ ਰਹੀਆਂ ਸਨ, ਜਿਸ ਤੋਂ ਬਾਅਦ ਆਲਾ ਅਧਿਕਾਰੀਆਂ ਦੀਆਂ ਹਦਾਇਤਾਂ ਦੇ ਉੱਤੇ ਸੈਕਟਰ ਅਠੱਤੀ ਦੀ ਕਲੋਨੀ 'ਚ ਤਲਾਸ਼ੀ ਮੁਹਿੰਮ ਚਲਾਈ ਗਈ ਹੈ, ਜਿਸ ਦੌਰਾਨ ਕਈ ਔਰਤਾਂ ਅਤੇ ਮਰਦਾਂ ਨੂੰ ਘੇਰ ਲਿਆ ਗਿਆ, ਜਿਨ੍ਹਾਂ ਤੋਂ ਤੇਜ਼ ਧਾਰ ਹਥਿਆਰ ਵੀ ਬਰਾਮਦ ਕੀਤੇ ਗਏ ਨੇ। ਇੰਨਾ ਹੀ ਨਹੀਂ, ਕਈ ਲੋਕਾਂ ਦੇ ਕੋਲੋਂ ਨਸ਼ਾ ਤਸਕਰਾਂ ਦੇ ਮੋਬਾਈਲ ਫੋਨ ਵੀ ਬਰਾਮਦ ਹੋਏ ਨੇ, ਜਿਨ੍ਹਾਂ ਰਾਹੀਂ ਉਹ ਨਸ਼ਾ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਸਨ।
अ, देखिए, ये अभी जैसे इनकमिंग फेस्टिवल्स आ रहे हैं, छब्बीस जनवरी का अ, जो है वो प्रोग्राम आ रहा है, उसके मद्देनज़र जो है वो सीनियर ऑफिसर्स की हिदायत के अनुसार जो हमारे वर्दी एस एस पी साहब ने हिदायत दी कि जो भी कोई ऐसा शक्की एरिया है जहाँ पे हमें लगता है कि कोई बाहर से लोग आके शक्की हालत में ठहरे हुए हैं, कोई ऐसे व्हीकल जो अबेंडन्ड व्हीकल पड़े हैं और जिन्होंने अपने व्हीकल्स पर आज तक कभी जो है वो हाई सिक्योरिटी नंबर प्लेट्स नहीं लगा रखी है, जिसको ट्रैक करना बड़ा मुश्किल हो जाता है, तो उसके मद्देनज़र जो है आज ये सेक्टर अठत्तीस सैंसी मोहल्ला है और यहाँ पे जो है वो ड्रग्स की भी शिकायतें आ रही थी कुछ दिनों से कि ड्रग्स जो है वो अ, बिक्री है, इलिसिट ड्रग की सेल हो रही है और छोटे छोटे बच्चों को इस ड्रग्स में इन्वॉल्व कर रहे हैं। उस चीज़ को मद्देनज़र रखते हुए जो है आज अ, सुबह से जो है हमने यहाँ पे सर्च अभियान चलाया हुआ है और इस सर्च के दौरान हमारे को जो है तीस से पैंतीस करीब जो है टू व्हीलर ऐसे मिले हैं जो डॉक्यूमेंट नहीं है उनके पास उनके और ये इलीगल तरीके से यहाँ पे खड़े किए हुए, तो उनको सारों को हमने सीज कर लिया है।
और कुछ घरों में हमारे को जो शक्की व्यक्ति मिले हैं, कुछ फीमेल्स भी अ, शक्की हैं, उनको हम वेरिफिकेशन के लिए पुलिस स्टेशन लेके गए हैं। इसके अलावा जो है हमारे को पच्चीस से तीस जो है वो इनके मोबाइल ऐसे मिले हैं जो हमें अ, शक है कि शायद इन मोबाइलों के जरिए ये कोई ना कोई गैर कानूनी धंधा करते होंगे, तो उनको सर्वेलेंस पर लगाएंगे और उनकी हम वेरिफिकेशन करेंगे।
पटेल जी, जिस तरह से ये आज ये सर्च अभियान किया गया है, ये आगे भी चलता रहेगा और यहाँ के लोगों को क्या मैसेज कन्वे करना चाहते हैं?
देखिए, हम यहाँ के लोगों को यही मैसेज कन्वे करना चाहते हैं कि चंडीगढ़ ब्यूटीफुल सिटी है और चंडीगढ़ पुलिस चौबीस बाई सात आपके साथ है, लेकिन अगर आप गैर कानूनी काम करोगे तो किसी को भी बख्शा नहीं जाएगा। और जैसी सर्च आज आपने देखी है, आपको महीने में तीन या चार या पाँच बार ऐसी सर्च जो है वो अलग अलग सेक्टर्स में अ, दिखाई देंगी और हम इस अभियान को कंटिन्यू रखेंगे।
ਚੰਡੀਗੜ੍ਹ ਪੁਲਿਸ ਦੁਆਰਾ ਨਸ਼ਾ ਤਸਕਰਾਂ ਤੇ ਇੱਕ ਵਾਰ ਫਿਰ ਤੋਂ ਨਕੇਲ ਕੱਸੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਚੰਡੀਗੜ੍ਹ ਦੇ ਸੈਕਟਰ ਅਠੱਤੀ ਦੇ ਵਿੱਚ ਇੱਕ ਸਰਚ ਅਭਿਆਨ ਚਲਾਇਆ ਗਿਆ। ਉੱਥੇ ਵੱਡੀ ਮਾਤਰਾ ਦੇ ਵਿੱਚ ਜਿਹੜਾ ਹੈ ਪੁਲਿਸ ਉੱਥੇ ਪਹੁੰਚਦੀ ਹੈ ਤੇ ਉੱਥੇ ਜਿਹੜੀ ਹੈ ਸਰਚ ਆਪਰੇਸ਼ਨ ਜਿਹੜਾ ਹੈ ਘਰਾਂ ਦਾ ਚੱਲਦਾ ਹੈ। ਉਹ ਉੱਥੇ ਜਿਹੜੇ ਜਿੰਨੇ ਵੀ ਮੁ- ਅ, ਉੱਥੇ ਅ, ਜਿਹੜੇ ਸਕੂਟਰਸ ਖੜੇ ਸੀਗੇ, ਜਿਨ੍ਹਾਂ ਦਾ ਕੋਈ ਵਾਲੀ ਵਾਰਸ ਨਹੀਂ ਸੀਗਾ, ਅਗਰ ਕਿਸੇ ਦੇ ਘਰ ਦੇ ਅੰਦਰ ਸੀਗੇ ਤੇ ਉਹਨਾਂ ਕੋਲ ਦਸਤਾਵੇਜ਼ ਨਹੀਂ ਸੀਗੇ, ਤੇ ਪੁਲਿਸ ਨੇ ਉਹ ਆਪਣੇ ਕਬਜ਼ੇ ਦੇ ਵਿੱਚ ਲੈ ਲਏ ਨੇ। ਉੱਥੇ ਅਗਰ ਗੱਲ ਕੀਤੀ ਜਾਵੇ ਤੇ ਵੱਡੀ ਮਾਤਰਾ ਦੇ ਵਿੱਚ ਉੱਥੇ ਜਿਹੜਾ ਹੈ ਨਸ਼ਾ ਵਿਕਦਾ ਹੈ, ਕਿਉਂਕਿ ਰੈੱਡ ਏਰੀਆ ਵੀ ਕਿਤੇ ਨਾ ਕਿਤੇ ਅਸੀਂ ਕਹਿ ਸਕਦੇ ਹਾਂ ਕਿ ਅ, ਸੈਕਟਰ ਅਠੱਤੀ ਦੀ ਗੱਲ ਕੀਤੀ ਜਾਵੇ ਜਾਂ ਬੁੜੈਲ ਦੀ ਗੱਲ ਕੀਤੀ ਜਾਵੇ, ਇਹਨੂੰ ਕਿਹਾ ਜਾਂਦਾ ਹੈ। ਉੱਥੇ ਅਗਰ ਸੈਕਟਰ ਅਠੱਤੀ ਦੀ ਗੱਲ ਕੀਤੀ ਜਾਵੇ ਤੇ ਮਹਿਲਾਵਾਂ ਵੀ ਉੱਥੇ ਜਿਹੜੀਆਂ ਨਸ਼ਾ ਵੇਚਦੀਆਂ ਹੋਈਆਂ ਜਿਹੜੀਆਂ ਮਿਲੀਆਂ ਨੇ ਤੇ ਮਹਿਲਾਵਾਂ ਨੂੰ ਵੀ ਜਿਹੜਾ ਹੈ ਉੱਥੋਂ ਗ੍ਰਿਫਤਾਰ ਕੀਤਾ ਗਿਆ। ਉੱਥੇ ਹੀ ਅਗਰ ਗੱਲ ਕੀਤੀ ਜਾਵੇ, ਵਾਹਨ ਜਿਹੜੇ ਨੇ ਵੱਡੀ ਮਾਤਰਾ ਦੇ ਵਿੱਚ ਜਿਹੜੇ ਨੇ ਰਿਕਵਰ ਹੋਏ ਨੇ, ਤੇਜ਼ਧਾਰ ਹਥਿਆਰ ਜਿਹੜੇ ਨੇ ਉੱਥੇ ਅ, ਉਹਨਾਂ ਕੋਲੋਂ ਜਿਹੜੇ ਨੇ ਪੁਲਿਸ ਨੇ ਬਰਾਮਦ ਕੀਤੇ ਨੇ। ਜਿਹੜੇ ਉੱਥੇ ਵਿਅਕਤੀ ਸੀਗੇ, ਕੁਝ ਲੋਕਾਂ ਦੀ ਅਰੈਸਟ ਵੀ ਪਈ ਹੈ। ਹਾਲਾਂਕਿ ਇਹ ਜਿਹੜਾ ਰ- ਪੂਰਾ ਸਰਚ ਅਭਿਆਨ ਚਲਾਇਆ ਗਿਆ, ਇਹਦੇ ਪਿੱਛੇ ਵੀਵੀਆਈਪੀ ਦੌਰੇ ਜਿਹੜੇ ਜਿਸ ਤਰ੍ਹਾਂ ਹੁਣ ਚੱਲ ਰਹੇ ਹੈ, ਕਿਉਂਕਿ ਲੋਕ ਸਭਾ ਚੁਣਾਵ ਹੈ, ਉਹਨੂੰ ਮੱਦੇਨਜ਼ਰ ਰੱਖਦੇ ਚੰਡੀਗੜ੍ਹ ਦੇ ਵਿੱਚ ਵੀਵੀਆਈਪੀਸ ਦੌਰੇ ਨੇ। ਉੱਥੇ ਛੱਬੀ ਜਨਵਰੀ ਦੀ ਅਗਰ ਗੱਲ ਕੀਤੀ ਜਾਵੇ, ਜਿਸ ਤਰ੍ਹਾਂ ਪਰੇਡ ਹੋਣੀ ਹੈ, ਤੇ ਅਕਸਰ ਜਿਹੜੇ ਨੇ ਸਰਚ ਅਭਿਆਨ ਜਿਹੜੇ ਨੇ ਚਲਾਏ ਜਾਂਦੇ ਨੇ। ਮਗਰ ਇੱਕ ਜਿਹੜਾ ਇਹ ਸਰਚ ਅਭਿਆਨ ਚਲਾਇਆ ਗਿਆ ਤੇ ਵੱਡੀ ਮਾਤਰਾ ਦੇ ਵਿੱਚ ਜਿਹੜੇ ਨੇ ਹਥਿਆਰ ਬਰਾਮਦ ਹੋਏ ਨੇ ਤੇ ਦੋ ਪਹੀਆ ਵਾਹਨ ਜਿਹੜੇ ਨੇ ਬਰਾਮਦ ਕੀਤੇ ਨੇ ਚੰਡੀਗੜ੍ਹ ਪੁਲਿਸ ਨੇ, ਤੇ ਕਹਿ ਸਕਦੇ ਹਾਂ ਕਿਤੇ ਨਾ ਕਿਤੇ ਵੱਡੀ ਸਫਲਤਾ ਮਿਲੀ ਹੈ। ਚੰਡੀਗੜ੍ਹ ਤੋਂ ਕੈਮਰਾ ਪਰਸਨ ਵਿਨੋਦ ਦੇ ਨਾਲ A N B news ਲਈ।